ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ। ਆਪਾਂ ਖੜੇ ਹਾਂ ਸ਼ੰਭੂ ਰੇਲਵੇ ਸਟੇਸ਼ਨ ਤੇ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਬਿਜਲੀ ਸੋਧ ਬਿੱਲ ਨੂੰ ਲੈ ਕੇ ਰੇਲਵੇ ਟਰੈਕ ਜਾਮ ਕਰਨ ਦਾ ਸੱਦਾ ਦਿੱਤਾ ਗਿਆ ਸੀ। ਕਿਸਾਨਾਂ ਵੱਲੋਂ 1 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਸੱਦਾ ਦਿੱਤਾ ਗਿਆ ਸੀ, ਪਰ ਪੁਲਿਸ ਫੋਰਸ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਰੇਲਵੇ ਸਟੇਸ਼ਨ ਤੋਂ ਪਹਿਲਾਂ ਹੀ ਪਹੁੰਚੀ ਸੀਗੀ, ਜਿਨ੍ਹਾਂ ਨੇ ਕਿਸਾਨਾਂ ਨੂੰ ਰੇਲਵੇ ਸਟੇਸ਼ਨ ਤੱਕ ਤੋਂ ਪਹਿਲਾਂ ਹੀ ਰੇਲਵੇ ਟਰੈਕ ਤੱਕ ਜਾਣ ਨਹੀਂ ਦਿੱਤਾ ਹੈਗਾ ਤੇ ਇਸ ਕਰਕੇ ਕਿਸਾਨਾਂ ਨੇ ਰੇਲਵੇ ਸਟੇਸ਼ਨ ਤੋਂ ਪਿੱਛੇ ਹੀ ਸ਼ਾਂਤਮਈ ਢੰਗ ਨਾਲ ਆਪਣਾ ਜਿਹੜਾ ਧਰਨਾ ਹੈਗਾ ਉਹ ਸ਼ੁਰੂ ਕਰਤਾ। ਕਿਸਾਨ ਆਪਣੀ ਤਕਰੀਰਾਂ ਕਰ ਰਹੇ ਹੈ, ਕਿਸਾਨ ਦੱਸ ਰਹੇ ਵੀ ਬਿਜਲੀ ਸੋਧ ਬਿੱਲ ਦੇ ਕੀ ਕੀ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਹੋਣੇ ਹੈ। ਉਹਨਾਂ ਨੇ ਆਮ ਲੋਕਾਂ ਨੂੰ ਵੀ ਸੱਦਾ ਦਿੱਤਾ ਕਿ ਇਹ ਜਿਹੜੀ ਮੰਗ ਹੈਗੀ ਇਕੱਲੇ ਕਿਸਾਨਾਂ ਦੀ ਮੰਗ ਨਹੀਂ ਹੈਗੀ, ਇਹ ਸਾਰੇ ਲੋਕਾਂ ਦੀ ਮੰਗ ਹੈ। ਪਰ ਇਸ ਤੋਂ ਬਾਵਜੂਦ ਵੀ ਕਿਸਾਨ ਜਿਹੜੇ ਹੈਗੇ ਆ ਉਹ ਆਪਣੀ ਜਿੱਦ, ਆਪਣੀ ਮੰਗ ਨੂੰ ਲੈ ਕੇ ਬਾਜਿੱਦ ਹੈਗੇ ਆ। ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਰੇਲਵੇ ਟਰੈਕ ਤੋਂ ਪਿੱਛੇ ਹੀ ਰੋਕ ਦਿੱਤਾ ਹੈਗਾ, ਜਿੱਥੇ ਕਿਸਾਨ ਆਗੂ ਜੰਗ ਸਿੰਘ ਭਟੇੜੀ, ਬਲਕਾਰ ਸਿੰਘ ਬੈਂਸ ਅਤੇ ਹੋਰ ਕਿਸਾਨ ਆਗੂ ਅਤੇ ਜਿਨ੍ਹਾਂ ਦੇ ਵਿੱਚ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹਨ, ਉਹ ਇੱਥੇ ਭਾਸ਼ਣ ਦੇ ਰਹੇ ਹਨ। ਤੇ ਇਹਦੇ ਵਿੱਚ ਕਿਸਾਨਾਂ ਦਾ ਕੀ ਕਹਿਣਾ ਹੈ, ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ।
ਦੇਖੋ, ਜਿਹੜੀ ਅੱਜ ਦੀ ਕਾਲ ਸੀਗੀ 5 ਦਸੰਬਰ ਦੀ, ਇਹ KMM ਦੀ ਕਾਲ ਸੀ। ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਆਲਰੇਡੀ ਅਸੀਂ ਮਹੀਨਾ ਪਹਿਲਾਂ ਕਾਲ ਦਿੱਤੀ ਸੀਗੀ ਵੀ 5 ਦਸੰਬਰ ਨੂੰ ਜੋ ਆਪਣਾ ਬਿਜਲੀ ਸੋਧ ਬਿੱਲ 2025 ਲੈ ਕੇ ਆਈ ਸੈਂਟਰ ਸਰਕਾਰ, ਉਹਦੇ ਵਿਰੋਧ ਦੇ ਵਿੱਚ, ਤੇ ਚਿੱਪ ਵਾਲੇ ਮੀਟਰਾਂ ਵੀ ਉਹਦੇ ਇੱਕ ਨਾਲੇ ਪਾਰਟ ਹੈ ਤੇ ਉਹ ਸੀਗਾ। ਤੇ ਇੱਕ ਜਿਹੜੀ Punjab ਸਰਕਾਰ ਆਪਣਾ ਸਰਕਾਰੀ ਜਾਇਦਾਦਾਂ ਵੇਚਣ ਤੇ ਲੱਗੀ ਹੋਈ ਹੈ, ਉਹਦੇ ਵਿਰੋਧ ਦੇ ਵਿੱਚ ਇਹ ਕਾਲ ਸੀਗੀ ਅੱਜ 1 ਤੋਂ ਲੈ ਕੇ 3 ਵਜੇ ਤੱਕ, ਜਿਹੜੀ ਅੱਜ Punjab ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਸੀਗੀ ਤੇ 26 ਥਾਵਾਂ ਤੇ ਸੀਗੀ ਜੀ। ਆਲਰੇਡੀ ਚੱਲ ਰਹੀ ਹੈ, ਇੱਕ ਦੋ ਨੂੰ ਛੱਡ ਕੇ ਆਲਰੇਡੀ ਬਾਕੀ ਸਾਰੀਆਂ ਕਾਲਾਂ ਸੇਮ ਸੇਮ ਚੱਲ ਰਹੀ ਹੈ ਇੱਥੇ।
ਉੱਥੇ ਕਿਸਾਨਾਂ ਨੂੰ ਪਹੁੰਚਣ ਦੇ ਦਿੱਤਾ ਗਿਆ ਜੀ ਕਿਵੇਂ?
ਨਹੀਂ, ਉਹ ਉਸ ਤਰ੍ਹਾਂ ਹੀ ਹੋਇਆ ਵੀ ਜਿਸ ਤਰ੍ਹਾਂ ਕਿਤੇ ਮਾੜਾ ਮਾੜਾ ਰੁੱਕ ਕੇ, ਮਾੜਾ ਮਾੜਾ ਚਲੋ ਤਾਂ ਅੱਧਾ ਘੰਟਾ 20 ਮਿੰਟ ਲੇਟ ਵੀ ਹੋ ਗਏ, ਕਿਤੇ ਕਿਤੇ ਐਡਵਾਂਸ ਵੀ ਪਹੁੰਚ ਗਏ, ਤੇ ਇਸ ਤਰ੍ਹਾਂ ਕਰਕੇ ਛੁੱਟ ਮੁੱਟ ਜੀ ਕਰਕੇ ਵੀ ਆਲਰੇਡੀ ਸਾਰਾ ਕਾਲਾਂ ਜਿਹੜੀਆਂ ਹੈ ਨੇ ਉਹ ਸ਼ਾਂਤੀਪੂਰਨ ਨੇ।
ਇੱਥੇ ਕੀ ਗੱਲ?
ਪ੍ਰਧਾਨ ਸਾਹਿਬ, ਤੁਹਾਨੂੰ ਲਾਈਨਾਂ ਤੱਕ ਨਹੀਂ ਜਾਣ ਦੇ ਰਿਹਾ ਕਿ ਤੁਹਾਡੀ ਕਾਲ ਸੀ ਵੀ ਅਸੀਂ ਰੇਲਾਂ ਰੋਕਾਂਗੇ, ਲਾਈਨਾਂ ਤੇ ਬੈਠਾਂਗੇ, ਤੁਸੀਂ ਮਤਲਬ ਪਿੱਛੇ ਕਿਉਂ ਰੁਕ ਗਏ ਫਿਰ?
ਸਰ, ਗੱਲ ਇਸ ਤਰ੍ਹਾਂ ਸੀਗੀ, ਇਹਨਾਂ ਨੇ ਪਹਿਲਾਂ ਸਾਨੂੰ ਪ੍ਰਸ਼ਾਸਨ ਨੇ ਪਿੱਛੇ ਰੋਕਿਆ ਸੀਗਾ। ਚਲੋ ਉਸ ਤੋਂ ਬਾਅਦ ਹੀ ਧੱਕਾ ਮੁੱਕੀ ਹੋਈ, ਜੋ ਗੱਲਬਾਤ ਕਰਕੇ ਅਸੀਂ ਇੱਥੇ ਤੱਕ ਆਉਣ 'ਚ ਕਾਮਯਾਬ ਹੋ ਗਏ। ਪਰ ਪ੍ਰਸ਼ਾਸਨ ਕਹਿੰਦਾ ਜਿਹੜੀ ਸਾਨੂੰ ਵੀ ਉੱਧਰੋਂ ਆਰਡਰ ਹੈ ਵੀ ਜਿਹੜੇ ਇਹਨਾਂ ਨੂੰ ਹੈ ਵੀ ਉਹ ਲਾਈਨਾਂ ਤੇ ਨਹੀਂ ਜਾਣ ਦੇਣਾ, ਨਹੀਂ ਜੇ ਤੁਸੀਂ ਲਾਈਨਾਂ ਜਾਓਗੇ ਤਾਂ ਤੁਹਾਨੂੰ ਅਰੈਸਟ ਕਰਕੇ ਅਸੀਂ ਲੈ ਜਾਵਾਂਗੇ, ਜਾਂ ਤੁਸੀਂ ਇੱਥੇ ਬੈਠ ਕੇ ਆਪਣਾ ਜੋ ਰੋਸ ਹੈ ਪ੍ਰਦਰਸ਼ਨ ਕਰ ਸਕਦੇ ਆ। ਚਲੋ ਫਿਰ ਅਸੀਂ ਇਹ ਸੋਚਿਆ ਵੀ ਚਲੋ ਇੱਥੇ ਬੈਠ ਕੇ ਰੋਸ ਪ੍ਰਦਰਸ਼ਨ ਕਰੀਏ, ਬੱਸਾਂ ਵਿੱਚ ਜਾਣ ਨਾਲੋਂ ਤਾਂ ਅਸੀਂ ਆਪਣਾ ਰੋਸ ਤਾਂ ਕਰੀਏ ਇੱਥੇ ਬੈਠ ਕੇ, ਜੋ ਸਰਕਾਰ ਦੇ ਕੰਨਾਂ ਤੱਕ ਜਾਵੇ।
ਨਹੀਂ ਪ੍ਰਧਾਨ ਸਾਹਿਬ, ਜੇ ਤੁਸੀਂ ਲਾਈਨਾਂ ਤੇ ਨਹੀਂ ਜਾਣਾ ਫਿਰ ਤਾਂ ਰੋਸ ਤੁਸੀਂ ਕਿਤੇ ਵੀ ਕਰ ਸਕਦੇ ਸੀਗੇ। ਜੇ ਤੁਸੀਂ ਲਾਈਨਾਂ 'ਚ ਨਹੀਂ ਬੈਠਣਾ ਚਾਹੁੰਦੇ।
ਦੇਖੋ ਸਰ, ਗੱਲ ਇਸ ਤਰ੍ਹਾਂ ਨਹੀਂ, ਕੋਸ਼ਿਸ਼ ਕਰਨਾ ਸਾਡਾ ਫਰਜ਼ ਸੀਗਾ।
ਅਸੀਂ ਕੀਤਾ ਵੀ ਹੈ, ਕਾਲ ਵੀ ਸਾਡੀ ਇਹ ਸੀਗੀ ਰੇਲਵੇ ਤੇ ਜਾਵਾਂਗੇ, ਪਰ ਜਦੋਂ ਕਈ ਜਗ੍ਹਾ ਵੀ ਹੈ ਜਾਂ ਟਕਰਾਅ ਹੋਣ ਕਰਕੇ ਤੇ ਉਹ ਵੀ ਅਸੀਂ ਵੀ ਚਾਹੁੰਦੇ ਵੀ ਟਕਰਾਅ ਨਾ ਹੋਵੇ ਕਿਸੇ ਨਾਲ, ਕੋਈ ਘਟਨਾ ਨਾ ਵਾਪਰੇ ਇਸ ਤਰ੍ਹਾਂ ਦੀ।
ਕਿਹੜੀਆਂ ਕਿਹੜੀਆਂ ਮੰਗਾਂ, ਕਿਹੜੀਆਂ ਕਿਹੜੀਆਂ ਨੇ?
ਮੰਗਾਂ ਸਾਡੀ ਇੱਕ ਤਾਂ ਸੀਗੀ ਆਪਣਾ ਬਿਜਲੀ ਸੋਧ ਬਿੱਲ 2025, ਚਿੱਪ ਵਾਲਾ ਮੀਟਰ ਹੋ ਗਿਆ, ਤੇ Punjab ਸਰਕਾਰ ਦਾ ਵਿਰੋਧ ਸੀਗਾ ਜੋ ਸਰਕਾਰੀ ਜ਼ਮੀਨਾਂ ਵੇਚਣ ਲੱਗੀ ਹੈ। ਇਹ ਆ ਮੇਨ ਅੱਜ ਇਹ ਤਿੰਨ ਮੰਗਾਂ ਸੀਗੀਆਂ, ਤੇ ਇੱਕ ਅੱਗੇ 10 ਦਸੰਬਰ ਦੀ ਕਾਲ ਹੈ ਜਿਹੜੀ ਚਿੱਪ ਵਾਲੇ ਮੀਟਰ ਪੱਟ ਕੇ ਜਮ੍ਹਾਂ ਕਰਾਉਣੇ ਬਿਜਲੀ ਬੋਰਡ ਦੇ ਵਿੱਚ।
ਪ੍ਰਧਾਨ ਸਾਹਿਬ, ਬਾਕੀ ਜਥੇਬੰਦੀਆਂ ਨੇ ਤੁਹਾਡਾ ਸਾਥ ਕਿਉਂ ਨਹੀਂ ਦਿੱਤਾ ਅੱਜ?
ਸਰ, ਸਾਡੀ KMM ਦੀ ਕਾਲ ਸੀਗੀ, KM ਦੀ ਜਥੇਬੰਦੀਆਂ ਸਾਰੀ ਆਈ ਹੋਈਆਂ ਨੇ।
ਸਾਰੀ ਆਈ ਆਈ
ਹਾਂਜੀ, ਜਿਹੜੀਆਂ ਸਾਡੀਆਂ 4-5 ਜਥੇਬੰਦੀਆਂ ਨੇੜੇ ਪੈਂਦੀਆਂ, ਚਾਹੇ ਉਹ ਆਜ਼ਾਦ ਹੋਵੇ, ਚਾਹੇ ਕ੍ਰਾਂਤੀਕਾਰੀ ਹੋਵੇ, ਚਾਹੇ ਬ੍ਰਹਮਕੇ ਹੋਵੇ, ਚਾਹੇ ਸਾਡੇ ਵਾਲੀ ਹੋਵੇ, ਚਾਹੇ ਭਦੇਰ ਸਾਹਿਬ ਵਾਲੀ ਇੱਕ ਸਰਸ ਕਮੇਟੀ ਹੋਵੇ, ਪਟੇੜੀ ਸਾਹਿਬ ਵਾਲੀ ਹੋਵੇ, ਆਲਰੇਡੀ ਉਹ ਸਾਰੀਆਂ ਇੱਥੇ ਆਈ ਹੋਈਆਂ ਜੀ।
ਠੀਕ ਹੈ। ਅੱਜ ਤੁਹਾਡੇ ਕਰੀਬ ਕਰੀਬ ਕਿੰਨੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ ਇੱਥੇ?
ਘੱਟੋ ਘੱਟ ਸਾਡੀਆਂ ਜਿਹੜੀਆਂ KMM ਦੀਆਂ ਸਾਈਡ ਤੋਂ ਜਥੇਬੰਦੀਆਂ, ਉਹ 5-6 ਜਥੇਬੰਦੀਆਂ ਨੇ ਸਾਡੀਆਂ ਜਿਹੜੀਆਂ KM ਦੇ ਵਿੱਚ ਸੀਗੀਆਂ, ਜਿਨ੍ਹਾਂ ਦਾ ਸ਼ੰਭੂ ਸੰਘਰਸ਼ ਲੜਿਆ ਸੀਗਾ, ਉਹ ਆਲਰੇਡੀ ਇੱਥੇ ਮੌਜੂਦ ਨੇ।
ਇਹ ਹੁਣ ਸਾਡਾ ਸਮਝੌਤਾ ਹੋ ਚੁੱਕਿਆ ਪ੍ਰਸ਼ਾਸਨ ਨਾਲ, ਤੁਸੀਂ ਲਾਈਨਾਂ ਤੇ ਨਹੀਂ ਜਾਓਗੇ?
ਨਹੀਂ, ਸਮਝੌਤਾ ਦਾ ਕਾਹਦਾ ਸਾਡਾ, ਉਹ ਗੱਲ ਇਹ ਹੈ, ਉਹ ਜਾਣ ਨਹੀਂ ਦਿੰਦੇ ਤੇ ਟਕਰਾਉਣ ਨੂੰ ਥੋੜਾ ਦੇਖ ਕੇ ਵੀ ਚਲੋ ਆਪਾਂ ਨਾ ਰੋਸ਼ ਕਰਨਾ ਇੱਥੇ ਕਰ ਲਈ ਜਿਹੜਾ ਰੋਸ਼ ਹੈਗਾ, ਤੇ ਜੇ ਹੁਣ ਅੱਗੇ ਵੱਧਦੇ ਹਾਂ ਤਾਂ ਟਕਰਾਅ ਵਾਲੀ ਗੱਲ ਹੈ ਤਾਂ ਹੈ ਹੀ ਹੈ, ਨਕਚਲੀ ਗੱਲ ਹੈ ਜੀ।
ਠੀਕ ਹੈ ਜੀ, ਠੀਕ।
ਮੇਰਾ ਨਾਮ ਰਵਿੰਦਰ ਕੌਰ Rajpura, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ ਪਟਿਆਲਾ।
ਤੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਬਿਜਲੀ ਸੋਧ ਬਿੱਲ 2025 ਨੂੰ ਲੈ ਕੇ ਤੁਹਾਡੇ ਵੱਲੋਂ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਜਿਹੜਾ ਹੈਗਾ ਬਿਜਲੀ ਸੋਧ ਬਿੱਲ ਦੇ ਵਿਰੋਧ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ 'ਚ ਸਾਰੇ ਹੀ ਇਨਵੋਲਵ ਨੇ, ਕਿਉਂਕਿ ਇਹ ਬਿਜਲੀ ਦਾ ਜਿਹੜਾ ਮੁੱਦਾ ਹੈਗਾ ਇਹ ਇਕੱਲਾ ਕਿਸਾਨਾਂ ਨਾਲ ਜਾਂ ਮਤਲਬ ਹੈਗਾ ਕਿਸੇ, ਇਹ ਹਰ ਘਰ ਨਾਲ ਜੁੜਿਆ ਹੋਇਆ ਮਸਲਾ ਹੈਗਾ। ਔਰ ਜੇ ਇਹ ਲਾਗੂ ਹੋ ਜਾਂਦਾ ਤਾਂ ਜਿਹੜਾ ਆਪਣਾ ਇਹ 70 ਸਾਲਾਂ ਦਾ ਮੇਨਲੀ ਤਾਂ ਆਪਣਾ ਜਿਹੜਾ ਇਨਫਰਾਸਟ੍ਰਕਚਰ ਬਣਿਆ ਹੋਇਆ, ਜਦ ਤੋਂ ਅਸੀਂ ਆਜ਼ਾਦ ਹੋਏ ਹਾਂ, ਜਦ ਤੋਂ ਸਾਡੀ ਸਟੇਟ ਬਣੀ ਹੈ, ਜਿੰਨਾ ਵੀ ਸਰਮਾਇਆ ਸਾਡਾ ਬਿਜਲੀ ਬੋਰਡ ਤੇ ਲੱਗਿਆ ਹੋਇਆ, ਸਾਡੇ ਜਿਹੜੇ ਮੁਲਾਜ਼ਮ ਨੇ ਉਹ ਜਿਹੜੇ ਹੈਗੇ ਆ, ਇਹਨਾਂ ਨੇ ਉਹ ਕੱਢ ਕੇ ਪ੍ਰਾਈਵੇਟ ਜਿਹੜਾ ਕਰ ਦੇਣਾ ਸਿਸਟਮ, ਉਹ ਮੇਨ ਤਾਂ ਉਹ ਹੈਗਾ, ਕਿਉਂਕਿ ਇਹਦਾ ਪ੍ਰਭਾਵ ਹਰ ਘਰ ਤੇ ਪੈਣਾ। ਮੇਨਲੀ ਜਿਹੜੇ ਮਜ਼ਦੂਰਾਂ ਦੇ ਵੀ ਹੈਗੇ ਆ ਮੀਟਰ, ਗਰੀਬਾਂ ਦੇ ਵੀ ਹੈਗੇ ਆ। ਬਿਜਲੀ ਤੋਂ ਬਿਨਾਂ ਅੱਜ ਕੋਈ ਨਹੀਂ ਹੈਗਾ Punjab 'ਚ, ਔਰ ਇਹ ਸਭ ਨੂੰ ਪ੍ਰਭਾਵਿਤ ਕਰੂਗਾ, ਕਿਉਂਕਿ ਚਿੱਪ ਵਾਲਾ ਜਿਹੜਾ ਮੀਟਰ ਹੈਗਾ ਇਹ ਆਪਣੀ ਸੁਰੱਖਿਆ ਤੇ ਵੀ ਪ੍ਰਭਾਵ ਪਾਊਗਾ ਔਰ ਜਿਹੜਾ ਹੈਗਾ ਇਹ ਲੋਕਾਂ ਦੀ ਜੇਬ ਤੇ ਵੀ ਅਸਰ ਪਾਊਗਾ, ਕਿਉਂਕਿ ਦੇਖੇ ਹੋਏ ਆ ਅਸੀਂ ਜਿਹੜੇ ਦੂਸਰੀਆਂ ਸਟੇਟਾਂ 'ਚ ਬਿੱਲ ਇਹ ਲੱਗ ਗਏ ਆ ਮੀਟਰ, ਉਹਨਾਂ ਦਾ ਐਸਾ ਹਾਲਤ ਹੈ ਵੀ ਉਹ ਬਿਨਾਂ ਤਾਰ ਲੱਗੀ ਤੋਂ, ਬਿਨਾਂ ਕਿਸੇ ਲੋਡ ਤੋਂ ਵੀ ਉਹ ਰੀਡਿੰਗ ਕੱਢੀ ਜਾਂਦੇ ਆ। ਔਰ ਇਹਦਾ ਇੱਕ ਡਾਇਰੈਕਟ ਇਹ ਅਸਰ ਪੈਣਾ ਵੀ ਜਿਵੇਂ ਹੁਣ ਅਸੀਂ ਕਹਿ ਦਿੰਦੇ ਆ ਵੀ ਇੱਕ ਮਹੀਨਾ ਬਿੱਲ ਭਰ ਲਾਂਗੇ, ਇੱਕ ਮਹੀਨਾ ਬੱਚਿਆਂ ਦੀ ਫੀਸ ਭਰ ਲਾਂਗੇ, ਉਹ ਸਿਸਟਮ ਨਾਲ ਚੱਲਦੇ ਆ। ਬਾਕੀ ਜਿਹੜਾ ਇਹ ਡਾਇਰੈਕਟ ਅਸਰ ਜਿਹੜਾ ਇਹਨੇ ਪਾਣਾ ਵੀ ਤੁਹਾਡਾ ਫੋਨ ਵਾਲਾ ਸਿਸਟਮ ਹੋ ਜਾਊਗਾ ਇਹਦੇ ਨਾਲ। ਜਿਵੇਂ ਤੁਸੀਂ ਅੱਜ ਦੇਖਦੇ ਹੋ ਵੀ ਫੋਨ ਰੀਚਾਰਜ ਕਰਾ ਲਿਆ ਤਾਂ ਤੁਹਾਡਾ ਫੋਨ ਤੇ ਗੱਲ ਹੋ ਜਾਊਗੀ, ਨਹੀਂ ਮੇਨ ਹੈਗਾ ਵੀ ਜਦੋਂ ਇਹਦਾ ਮੀਟਰ ਦਾ ਰੀਚਾਰਜ ਖਤਮ ਹੋ ਗਿਆ ਤਾਂ ਤੁਹਾਡੀ, ਤੁਸੀਂ ਚਾਹੇ ਰੋਟੀ ਖਾ ਰਹੇ ਹੋ, ਚਾਹੇ ਨਹਾ ਰਹੇ ਹੋ, ਚਾਹੇ ਤੁਹਾਡੇ ਘਰੇ ਪ੍ਰਾਹੁਣੇ ਬੈਠੇ ਨੇ, ਤੁਹਾਡਾ ਇਹ ਬਿੱਲ ਲਾਈਟ ਕੱਟੀ ਜਾਣੀ ਹੈ ਔਰ ਤੁਹਾਡੇ ਘਰੇ ਹਨੇਰਾ ਹੋ ਜਾਣਾ। ਇਹਦਾ ਅਸਰ ਹਰ ਇੱਕ ਪਰਿਵਾਰ ਨੂੰ ਪੈਣਾ, ਨਾ ਕਿ ਇਕੱਲੇ ਕਿਸਾਨਾਂ ਨੂੰ ਪੈਣਾ। ਲੜ ਸਿਰਫ ਰਿਹਾ ਕਿਸਾਨ ਔਰ ਆਵਾਜ਼ ਚੁੱਕ ਰਿਹਾ, ਜਿਹੜਾ ਸਰਕਾਰ ਦਾ ਧੱਕਾ ਉਹਨੂੰ ਬਰਦਾਸ਼ਤ ਸਿਰਫ ਕਿਸਾਨ ਕਰ ਰਿਹਾ।
ਬੀਬੀ, ਫਿਰ ਕੀ ਗੱਲ ਆ, ਤੁਹਾਨੂੰ ਲੱਗ ਰਿਹਾ ਵੀ ਤੁਸੀਂ ਕਹਿ ਰਹੇ ਹੋ ਤਾਂ ਹਰੇਕ ਬੰਦੇ ਨੂੰ ਇਹ ਤਾਂ ਘਾਟਾ ਪੈਣਾ, ਬਾਕੀ ਲੋਕ ਕਿਉਂ ਨਹੀਂ ਫਿਰ ਲੱਗ ਰਹੇ ਕਿਸਾਨਾਂ ਨਾਲ?
ਸਰ, ਬਾਕੀ ਲੋਕਾਂ ਨੂੰ ਸਮਝਣ 'ਚ ਦੇਰ ਲੱਗਦੀ ਹੈ। ਇੱਕ ਸਾਡਾ ਸਰਕਾਰਾਂ ਨੇ ਨਾ ਹਾਲਤ ਹੀ ਐਸੀ ਕਰ ਦਿੱਤੀ ਹੈ ਵੀ ਲੋਕਾਂ ਨੂੰ ਆਪਣੀ ਰੋਜੀ ਰੋਟੀ ਤੋਂ ਹੀ ਆਪਣੇ ਹੱਕ ਜਿਹੜੇ ਹੈਗੇ ਸਰਕਾਰ ਘਾਣ ਕਰਦੀ ਹੈ, ਉਹਨਾਂ ਪ੍ਰਤੀ ਉਹਨਾਂ ਦੀ ਅਵੇਅਰਨੈਸ ਘੱਟ ਹੈ ਔਰ ਉਹਨਾਂ ਕੋਲੇ ਟਾਈਮ ਹੀ ਨਹੀਂ ਹੈ ਮੇਨਲੀ ਜਿਹੜੀ।
ਅੱਜ ਜਿਸ ਤਰ੍ਹਾਂ ਜਿਹੜੇ ਹੈਗੇ ਆ ਕਿਸਾਨ ਆਗੂ ਸਵੇਰੇ ਡਿਟੇਨ ਕਰ ਲਏ ਗਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਹ ਸਰੇਆਮ ਧੱਕਾ ਦਿਖਦਾ, ਅਨਾਉਂਸ ਕੀਤੀ ਹੋਈ ਕਾਲ ਹੈ। ਇਹ ਦੇਖੋ ਨਾ, ਇੱਥੇ ਜਿਹੜੇ ਕਿਸਾਨ ਆਏ ਆ ਸਿਰਫ ਉਹਨਾਂ ਕੋਲੇ ਝੰਡੇ ਨੇ, ਕੋਈ ਉਹਨਾਂ ਕੋਲੇ ਹਥਿਆਰ ਨਹੀਂ। ਸਾਡਾ ਸਿਸਟਮ ਇੰਨਾ ਕੁ ਕਰਪਟ ਹੋ ਚੁੱਕਿਆ ਵੀ ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਨ੍ਹਾਂ ਨਾਲ ਸਾਡੇ ਬੱਚੇ ਮਰ ਰਹੇ ਆ, ਜਿਨ੍ਹਾਂ ਨਾਲ ਸਾਡੀ ਨੌਜਵਾਨੀ ਦਾ ਘਾਣ ਰਿਹਾ, ਉੱਥੇ ਸਾਡੀ ਫੋਰਸ ਨਹੀਂ ਲਗਾਈ ਹੋਈ। ਸਾਡੀ ਫੋਰਸ ਸਾਰੀ ਜਿਹੜੀ ਹੈਗੀ ਆ ਲਾਤੀ ਆ, ਉਹ ਕਿਸਾਨਾਂ ਤੇ ਲਾਤੀ ਆ, ਕਿਉਂਕਿ ਕਿਸਾਨ ਆਵਾਜ਼ ਚੱਕਦੇ ਨੇ ਔਰ ਇਹ ਹਰ ਇੱਕ ਗਰੀਬ ਦੀ, ਹਰ ਇੱਕ ਮਜ਼ਦੂਰ ਦੀ ਆਵਾਜ਼ ਚੱਕਦੇ। ਇਸ ਕਰਕੇ ਸਰਕਾਰ ਨੂੰ ਡਰ ਹੈ ਵੀ ਸਾਡੀ ਬੇਇੱਜ਼ਤੀ ਨਾ ਹੋਵੇ।
ਜਦ ਕਿ ਤੁਸੀਂ ਤਾਂ ਇਹ ਗੱਲ ਕਿਹਾ ਵਾ ਸੀਗਾ ਅਸੀਂ 2 ਘੰਟੇ ਵਾਸਤੇ ਬੈਠਣਾ, ਸ਼ਾਂਤਮਈ ਬੈਠਣਾ, ਫਿਰ ਵੀ ਤੁਹਾਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ।
ਬਿਲਕੁਲ ਜੀ, ਕਿਸਾਨਾਂ ਦੇ ਜਿਹੜੇ ਧਰਨੇ ਆ, ਜਿਹੜੀ ਆਵਾਜ਼ ਚੁੱਕਣ ਦਾ ਉਹਨਾਂ ਦਾ ਤਰੀਕਾ ਉਹ ਸ਼ਾਂਤਮਈ ਹੀ ਹੁੰਦਾ। ਉਹ ਕਦੇ ਵੀ ਉਹਨਾਂ ਨੇ ਰੋਸ 'ਚ ਜਾਂ ਕਿਸੇ ਤਰ੍ਹਾਂ ਦੀ ਵੀ ਆ ਕੇ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਵੀ ਸਰਕਾਰ ਦੇ ਇਨਫਰਾਸਟ੍ਰਕਚਰ ਨੂੰ ਕੋਈ ਘਾਤ ਨਹੀਂ ਲਾਈ ਹੈਗੀ। ਹਮੇਸ਼ਾ ਤੋਂ ਇਹੀ ਗੱਲ ਹੋਈ ਹੈ, ਪਰ ਸਰਕਾਰਾਂ ਨੂੰ ਇਸ ਗੱਲ ਤੋਂ ਡਰ ਲੱਗਦਾ ਕਿਉਂਕਿ ਅੱਜ ਮੀਡੀਆ ਦਾ ਯੁੱਗ ਹੈ, ਜਿਹੜੀ ਆਵਾਜ਼ ਲੋਕ ਚੱਕਣਗੇ ਉਹ ਸਾਰੇ ਦੇਸ਼ 'ਚ, ਸਾਰੇ ਦੁਨੀਆ 'ਚ ਜਾਊਗੀ। ਇਸ ਕਰਕੇ ਇਸ ਡਰ ਤੋਂ ਸਰਕਾਰ ਜਿਹੜੀ ਹੈਗੀ ਆ ਉਹ ਡਰੀ ਹੋਈ ਹੈ, ਕਿਸਾਨਾਂ ਦੇ ਰੋਹ ਤੋਂ, ਲੋਕਾਂ ਦੇ ਰੋਹ ਤੋਂ। ਇਸੇ ਕਰਕੇ ਉਹ ਦੇਖੋ ਸਾਰਾ ਸਿਸਟਮ ਤੁਸੀਂ ਦੇਖਦੇ ਹੋ ਵੀ ਓਨੇ ਲੋਕ ਨਹੀਂ ਜਿੰਨਾ ਪ੍ਰਸ਼ਾਸਨ ਇੱਥੇ ਤਪਿਆ ਹੋਇਆ।
ਠੀਕ ਹੈ।
ਦੇਖੋ, ਜਿਹੜਾ ਉਰੇ ਦਾ ਪ੍ਰੋਗਰਾਮ ਆ, ਮਤਲਬ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਜਿੱਥੇ ਵੀ ਕਰ ਰਹੀਆਂ ਪ੍ਰੋਗਰਾਮ ਗੱਡੀਆਂ ਦੀਆਂ ਲਾਈਨਾਂ ਤੇ, ਸਾਡਾ ਬਿਜਲੀ ਦਾ ਇਹ ਜਿਹੜਾ ਪ੍ਰਾਈਵੇਟ ਹੋਣਾ ਜਾ ਰਿਹਾ ਨਾ, ਉਹਦੇ ਬਾਰੇ ਅਸੀਂ ਕਹਿੰਦੇ ਵੀ ਇਹ ਸਰਕਾਰੀ ਹੋਣੀ ਚਾਹੀਦੀ ਆ। ਜਿਹੜੇ ਚਿੱਪ ਵਾਲੇ ਮੀਟਰ ਹੈ, ਉਹ ਸਾਡੇ ਲੱਗਣੇ ਨਹੀਂ ਚਾਹੀਦੇ, ਸਾਡੇ ਪੁਰਾਣੇ ਮੀਟਰ ਲੱਗਣੇ ਚਾਹੀਦੇ ਆ। ਜਿਹੜੀ ਜ਼ਮੀਨ ਹੈ, ਉਹ ਵੀ ਨਹੀਂ ਵੇਚੀ ਜਾਣੀ ਚਾਹੀਦੀ ਹੈਗੀ। ਸਰਕਾਰ ਧੱਕਾ ਕਰ ਰਹੀ ਹੈ। ਜਿਹੜੀ ਬਿਜਲੀ ਬੋਰਡ ਵਾਲੀ ਜ਼ਮੀਨ ਹੈ, ਕੋਈ 90 ਕਿੱਲੇ ਮਤਲਬ ਪਟਿਆਲੇ ਨੇ, ਉਹ ਵੇਚਣਾ ਚਾਹੁੰਦੀ ਹੈ, ਪਰ ਉਹਦੀਆਂ ਅਸੀਂ ਧਰਨੇ ਲਾ ਰਹੀ ਹੈ। ਇਸੇ ਕਰਕੇ ਅਸੀਂ ਵੀ ਕਹਿੰਦੇ ਵੀ ਇਹ ਵਿਕਣੀ ਨਹੀਂ ਚਾਹੀਦੀ ਹੈਗੀ।
ਇਸ ਸਰਕਾਰ ਦਾ ਇਹ ਜ਼ਬਰ ਹੈ ਜੀ। ਦੇਖੋ, ਇਹ ਧੱਕੇ ਤੇ ਉਤਰ ਆਈ ਹੈ ਤੇ ਜੋ ਵੀ ਸਰਕਾਰ ਹੈ, ਜਿਹੜੀ ਅੰਦੋਲਨਾਂ ਚੋਂ, ਜਿਹੜੀ ਇਹਨਾਂ ਚੋਂ ਨਿਕਲੀ ਹੋਈ ਸਰਕਾਰ ਹੈ, ਅੱਜ ਉਹੀ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਨਹੀਂ ਕਰਨ ਦੇ ਰਹੀ ਹੈ ਜੀ।
ਜੀ, ਤੇ ਕੀ ਅੱਗੇ ਦਾ ਜਿਹੜਾ ਸਟੈਪ ਰਹਿਣ ਵਾਲਾ ਹੈ ਜੀ ਹੁਣ?
ਸਟੈਪ ਤਾਂ ਸਰਕਾਰ ਦੇ ਹੱਥ 'ਚ ਹੈ, ਜੇ ਉਹ ਮੰਨੇਗੀ ਤੇ ਠੀਕ ਹੈ, ਨਹੀਂ ਇਹ ਤੋਂ ਵੱਧ ਕੇ ਅੱਗੇ ਅਸੀਂ ਕਰਾਂਗੇ ਤੇ 10 ਤਰੀਕ ਨੂੰ ਜਿਹੜੇ ਮੀਟਰ ਹੈ ਉਹ ਸਾਰੇ ਜਿਹੜੇ ਚਿੱਪ ਵਾਲੇ ਮੀਟਰ ਉਹ ਪੱਟ ਕੇ ਸਾਰੇ ਆਪਾਂ ਜਮ੍ਹਾਂ ਕਰਾਵਾਂਗੇ ਜੀ।
ਇਹ ਜੀ ਇਹ BKU ਵਾਲੇ ਜਿਹੜੇ ਗਰੁੱਪ ਵਾਲੇ ਹੈਗੇ ਨੇ, ਪੰਧੇਰ ਗਰੁੱਪ ਵਾਲੇ, ਉਹਨਾਂ ਨੇ ਅੱਜ ਜੰਗ ਸਿੰਘ ਭਟੇੜੀ ਨੇ ਇਹਨਾਂ ਦੇ ਪ੍ਰਧਾਨ ਤੇ ਨਾਲ ਜਗਤਾਰ ਸਿੰਘ ਬੈਂਸ ਨੇ, ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਅੱਜ ਇਹਨਾਂ ਨੇ 1 ਤੋਂ 3 ਰੇਲ ਰੋਕੋ ਦਾ ਮਤਲਬ ਇੱਥੇ ਸ਼ੰਭੂ ਰੇਲਵੇ ਸਟੇਸ਼ਨ ਤੇ ਇਹਨਾਂ ਨੇ ਕਾਲ ਦਿੱਤੀ ਸੀ।
ਉਹਦੇ ਕਰਕੇ ਅਸੀਂ ਇੱਥੇ ਫੋਰਸ ਲੱਗੀ ਹੋਈ ਸੀ, ਤਾਂ ਕਰਕੇ ਹੁਣ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਸਹਿਮਤੀ ਹੋ ਗਈ ਹੈ। ਇਹ ਮਤਲਬ ਸਟੇਸ਼ਨ ਦੇ ਆਊਟਸਾਈਡ ਤੇ ਬਾਹਰ ਇੱਥੇ ਜਿੱਥੇ ਕੁਆਟਰ ਨੇ ਰੇਲਵੇ ਸਟੇਸ਼ਨ ਦੇ, ਇੱਥੇ ਆਪਣਾ ਇਹ ਪ੍ਰੋਟੈਸਟ ਕਰ ਰਹੇ ਨੇ ਤੇ ਇਹ 3 ਵਜੇ ਤੱਕ ਕਰਨਗੇ।
ਰੇਲਵੇ ਟਰੈਕ ਤੇ ਨਹੀਂ ਜਾਣ ਦਿੱਤਾ?
ਰੇਲਵੇ ਟਰੈਕ ਖਾਲੀ ਹੈ ਜੀ ਬਿਲਕੁਲ। ਉਹ ਇਹਨਾਂ ਨੂੰ ਦੱਸਤਾ ਵੀ ਉਹ ਤੁਸੀਂ ਜੇ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਅਸੀਂ ਡਿਟੇਨ ਕਰਾਂਗੇ, ਅਰੈਸਟ ਵੀ ਕਰਾਂਗੇ ਤੁਹਾਨੂੰ। ਤੇ ਇਹਨਾਂ ਨੇ ਲੀਡਰ ਨੇ ਸਾਡੀ ਗੱਲ ਮੰਨ ਲਈ ਹੈ ਤੇ ਹੁਣ ਇੱਥੇ ਆਪਣਾ ਪ੍ਰੋਟੈਸਟ ਕਰਨਗੇ।
ਕੋਈ ਹੁਣ ਤੱਕ ਲੱਗਿਆ ਕੁਝ ਵੀ, ਕੋਈ ਗੱਲਬਾਤ ਇਦਾਂ ਦੀ, ਕੋਈ ਹੁੱਲੜਬਾਜੀ ਜਾਂ ਕੋਈ ਹੋਰ ਕੋਈ ਅਣਸੁਖਾਵੀਂ ਘਟਨਾ ਦਾ ਕੋਈ ਲੱਗਿਆ ਹੋਵੇ?
ਨਹੀਂ ਜੀ, ਅਜੇ ਤੱਕ ਠੀਕ ਠਾਕ ਹੈ। ਇਹਨਾਂ ਲੀਡਰਸ ਨਾਲ ਗੱਲ ਹੋ ਗਈ ਸੀਗੀ ਤੇ ਇਹਨਾਂ ਨੇ ਸਾਰੇ ਜਿਹੜੇ ਬੰਦੇ ਬਿਠਾ ਲਏ ਇਹਨਾਂ ਨੇ ਆਪਣੇ।
ਸਰ, ਜਿਹੜੀ ਇਸ ਟਾਈਮ ਦੇ ਵਿੱਚ ਕੋਈ ਰੇਲ ਕਿਸੇ ਪਾਸੇ ਹੋਵੇ, ਫਿਰ ਉਹ ਆਊਗੀ ਕਿ ਰੇਲਾਂ ਬੰਦ ਕੀਤੀਆਂ ਹੋਈਆਂ ਜੀ?
ਦੇਖੋ ਜੀ, ਉਹ ਰੇਲਵੇ ਵਾਲੇ ਦੇਣਗੇ, ਸਾਡੇ ਵੱਲੋਂ ਕਲੀਅਰ ਹੈ ਰੇਲਵੇ ਟਰੈਕ, ਠੀਕ ਹੈ ਨਾ।
ਨਹੀਂ, ਪੂਰੇ Punjab 'ਚ ਹੀ ਇਸ ਤਰ੍ਹਾਂ ਕਿ ਜਾਂ
ਹਾਂ, ਹੈਗੀ ਹੈ ਜੀ ਕਾਲ ਕਾਫੀ ਜਗ੍ਹਾ ਤੇ।
ਨਹੀਂ, Punjab ਦੇ ਵਿੱਚ ਰੇਲਵੇ ਟਰੈਕ ਤੇ ਜਾਣ ਨਹੀਂ ਦਿੱਤਾ ਕਿਸਾਨਾਂ ਨੂੰ, ਕੋਈ ਹੈ ਇਦਾਂ ਦੀ ਇਨਫੋਰਮੇਸ਼ਨ ਕਿ ਜਾਂ?
ਦੇਖੋ ਜੀ, ਮੈਨੂੰ ਤਾਂ ਜ਼ਿਆਦਾ ਆਪਣੇ ਬਾਰੇ ਪਤਾ, ਇਹਦੀ ਇਨਫੋਰਮੇਸ਼ਨ ਤੁਹਾਨੂੰ ਜ਼ਿਆਦਾ ਹੋਊਗੀ। ਅਸੀਂ ਇੱਥੇ ਮਤਲਬ ਸ਼ੰਭੂ ਏਰੀਏ 'ਚ ਇਹਨਾਂ ਨੂੰ ਮਤਲਬ ਰੇਲ ਟਰੈਕ ਤੇ ਨਹੀਂ ਬੈਠਣ ਦਿੱਤਾ ਮਤਲਬ।
ਧਰਨੇ ਦੇ ਚੱਲਦੇ ਹੋਏ ਅੱਜ ਕਿੰਨੇ ਕੁ ਆਪਣੇ ਪੁਲਿਸ ਜਵਾਨ ਜਿਹੜੇ ਹੈਗੇ ਨੇ ਜੀ ਇੱਥੇ ਲੱਗੇ ਹੋਏ ਨੇ ਜਾਂ ਕਿੱਥੋਂ ਕਿੱਥੋਂ ਆਈ ਹੈ ਪੁਲਿਸ?
ਮਤਲਬ ਇਹ ਤਾਂ
ਇਹ ਸਫੀਸ਼ੀਐਂਟ ਫੋਰਸ ਹੈਗੀ ਆ ਜੀ, SHOs ਹੈਗੇ ਨੇ, ਹੋਰ ਰਿਜ਼ਰਵ ਮੰਗਾਈ ਹੋਈ ਹੈ, ਜਿੰਨੀ ਫੋਰਸ ਹੈ, ਲੇਡੀ ਫੋਰਸ ਹੈਗੀ, ਸਫੀਸ਼ੀਐਂਟ ਫੋਰਸ ਹੈਗੀ ਹੈ ਜੀ।
ਸਰ, ਇਹ ਤਾਂ ਇਹ ਕਨਫਰਮ ਹੈ ਵੀ ਤੁਸੀਂ ਰੇਲਵੇ ਤੱਕ ਰੇਲਵੇ ਲਾਈਨ ਤਾਂ ਨਹੀਂ ਜਾਣ ਦੋਗੇ?
ਬਿਲਕੁਲ ਨਹੀਂ ਜੀ, ਬਿਲਕੁਲ ਜੀ, ਇੱਕ ਪਰਸਨ ਨਹੀਂ, ਸਾਡਾ ਕਾਰਡਨ ਹੋਇਆ ਹੋਇਆ, ਕੋਈ ਵੀ ਨਹੀਂ ਜਾਏਗਾ। ਸਾਡੀ ਗੱਲ ਮੰਨ ਲਈ ਹੈ ਇਹਨਾਂ ਨੇ, ਇੱਥੇ ਹੀ ਬੈਠਣਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ। ਆਪਾਂ ਖੜ੍ਹੇ ਹਾਂ ਸ਼ੰਭੂ ਰੇਲਵੇ ਸਟੇਸ਼ਨ ਤੇ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਬਿਜਲੀ ਸੋਧ ਬਿੱਲ ਨੂੰ ਲੈ ਕੇ ਰੇਲਵੇ ਟਰੈਕ ਜਾਮ ਕਰਨ ਦਾ ਸੱਦਾ ਦਿੱਤਾ ਗਿਆ ਸੀ। ਕਿਸਾਨਾਂ ਵੱਲੋਂ 1 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਸੱਦਾ ਦਿੱਤਾ ਗਿਆ ਸੀ, ਪਰ ਪੁਲਿਸ ਫੋਰਸ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਰੇਲਵੇ ਸਟੇਸ਼ਨ ਤੋਂ ਪਹਿਲਾਂ ਹੀ ਪਹੁੰਚੀ ਸੀਗੀ, ਜਿਨ੍ਹਾਂ ਨੇ ਕਿਸਾਨਾਂ ਨੂੰ ਰੇਲਵੇ ਸਟੇਸ਼ਨ ਤੱਕ ਤੋਂ ਪਹਿਲਾਂ ਹੀ ਰੇਲਵੇ ਟਰੈਕ ਤੱਕ ਜਾਣ ਨਹੀਂ ਦਿੱਤਾ ਹੈਗਾ। ਤੇ ਇਸ ਕਰਕੇ ਕਿਸਾਨਾਂ ਨੇ ਰੇਲਵੇ ਸਟੇਸ਼ਨ ਤੋਂ ਪਿੱਛੇ ਹੀ ਸ਼ਾਂਤਮਈ ਢੰਗ ਨਾਲ ਆਪਣਾ ਜਿਹੜਾ ਧਰਨਾ ਹੈਗਾ ਉਹ ਸ਼ੁਰੂ ਕਰਤਾ। ਕਿਸਾਨ ਆਪਣੀ ਤਕਰੀਰਾਂ ਕਰ ਰਹੇ ਹੈ, ਕਿਸਾਨ ਦੱਸ ਰਹੇ ਵੀ ਬਿਜਲੀ ਸੋਧ ਬਿੱਲ ਦੇ ਕੀ ਕੀ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਹੋਣੇ ਹੈ। ਉਹਨਾਂ ਨੇ ਆਮ ਲੋਕਾਂ ਨੂੰ ਵੀ ਸੱਦਾ ਦਿੱਤਾ ਕਿ ਇਹ ਜਿਹੜੀ ਮੰਗ ਹੈਗੀ ਇਕੱਲੇ ਕਿਸਾਨਾਂ ਦੀ ਮੰਗ ਨਹੀਂ ਹੈਗੀ, ਇਹ ਸਾਰੇ ਲੋਕਾਂ ਦੀ ਮੰਗ ਹੈ। ਪਰ ਇਸ ਤੋਂ ਬਾਵਜੂਦ ਵੀ ਕਿਸਾਨ ਜਿਹੜੇ ਹੈਗੇ ਆ ਉਹ ਆਪਣੀ ਜਿੱਦ, ਆਪਣੀ ਮੰਗ ਨੂੰ ਲੈ ਕੇ ਬਾਜਿੱਦ ਹੈਗੇ ਆ। ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਰੇਲਵੇ ਟਰੈਕ ਤੋਂ ਪਿੱਛੇ ਹੀ ਰੋਕ ਦਿੱਤਾ ਹੈਗਾ, ਜਿੱਥੇ ਕਿਸਾਨ ਆਗੂ ਜੰਗ ਸਿੰਘ ਭਟੇੜੀ, ਬਲਕਾਰ ਸਿੰਘ ਬੈਂਸ ਅਤੇ ਹੋਰ ਕਿਸਾਨ ਆਗੂ ਅਤੇ ਜਿਨ੍ਹਾਂ ਦੇ ਵਿੱਚ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹਨ, ਉਹ ਇੱਥੇ ਭਾਸ਼ਣ ਦੇ ਰਹੇ ਹਨ। ਤੇ ਇਹਦੇ ਵਿੱਚ ਕਿਸਾਨਾਂ ਦਾ ਕੀ ਕਹਿਣਾ ਹੈ, ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ।
ਦੇਖੋ, ਜਿਹੜੀ ਅੱਜ ਦੀ ਕਾਲ ਸੀਗੀ 5 ਦਸੰਬਰ ਦੀ, ਇਹ KMM ਦੀ ਕਾਲ ਸੀ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ। ਆਲਰੇਡੀ ਅਸੀਂ ਮਹੀਨਾ ਪਹਿਲਾਂ ਕਾਲ ਦਿੱਤੀ ਸੀਗੀ ਵੀ 5 ਦਸੰਬਰ ਨੂੰ ਜੋ ਆਪਣਾ ਬਿਜਲੀ ਸੋਧ ਬਿੱਲ 2025 ਲੈ ਕੇ ਆਈ ਸੈਂਟਰ ਸਰਕਾਰ, ਉਹਦੇ ਵਿਰੋਧ ਦੇ ਵਿੱਚ, ਤੇ ਚਿੱਪ ਵਾਲੇ ਮੀਟਰਾਂ ਵੀ ਉਹਦੇ ਇੱਕ ਨਾਲੇ ਪਾਰਟ ਹੈ ਤੇ ਉਹ ਸੀਗਾ। ਤੇ ਇੱਕ ਜਿਹੜੀ Punjab ਸਰਕਾਰ ਆਪਣਾ ਸਰਕਾਰੀ ਜਾਇਦਾਦਾਂ ਵੇਚਣ ਤੇ ਲੱਗੀ ਹੋਈ ਹੈ, ਉਹਦੇ ਵਿਰੋਧ ਦੇ ਵਿੱਚ ਇਹ ਕਾਲ ਸੀਗੀ ਅੱਜ 1 ਤੋਂ ਲੈ ਕੇ 3 ਵਜੇ ਤੱਕ, ਜਿਹੜੀ ਅਜੇ Punjab ਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਸੀਗੀ ਤੇ 26 ਥਾਵਾਂ ਤੇ ਸੀਗੀ ਜੀ। ਆਲਰੇਡੀ ਚੱਲ ਰਹੀ ਹੈ, ਇੱਕ ਦੋ ਨੂੰ ਛੱਡ ਕੇ ਆਲਰੇਡੀ ਬਾਕੀ ਸਾਰੀਆਂ ਕਾਲਾਂ ਸੇਮ ਸੇਮ ਚੱਲ ਰਹੀ ਹੈ।
ਉੱਥੇ ਕਿਸਾਨਾਂ ਨੂੰ ਪਹੁੰਚਣ ਦੇ ਦਿੱਤਾ ਗਿਆ ਜੀ ਕਿਵੇਂ?
ਨਹੀਂ, ਉਹ ਉਸ ਤਰ੍ਹਾਂ ਹੀ ਹੋਇਆ ਵੀ ਜਿਸ ਤਰ੍ਹਾਂ ਕਿਤੇ ਮਾੜਾ ਮਾੜਾ ਰੁੱਕ ਕੇ, ਮਾੜਾ ਮਾੜਾ ਚਲੋ ਤਾਂ ਅੱਧਾ ਘੰਟਾ 20 ਮਿੰਟ ਲੇਟ ਵੀ ਹੋ ਗਏ, ਕਿਤੇ ਕਿਤੇ ਐਡਵਾਂਸ ਵੀ ਪਹੁੰਚ ਗਏ, ਤੇ ਇਸ ਤਰ੍ਹਾਂ ਕਰਕੇ ਛੁੱਟ ਮੁੱਟ ਜੀ ਕਰਕੇ ਵੀ ਆਲਰੇਡੀ ਸਾਰਾ ਕਾਲਾਂ ਜਿਹੜੀਆਂ ਹੈ ਨੇ ਉਹ ਸ਼ਾਂਤੀਪੂਰਨ ਨੇ।
ਪ੍ਰਧਾਨ ਸਾਹਿਬ, ਤੁਹਾਨੂੰ ਲਾਈਨਾਂ ਤੱਕ ਨਹੀਂ ਜਾਣ ਦੇ ਰਿਹਾ ਕਿ ਤੁਹਾਡੀ ਕਾਲ ਸੀ ਵੀ ਅਸੀਂ ਰੇਲਾਂ ਰੋਕਾਂਗੇ, ਲਾਈਨਾਂ ਤੇ ਬੈਠਾਂਗੇ, ਤੁਸੀਂ ਮਤਲਬ ਪਿੱਛੇ ਕਿਉਂ ਰੁਕ ਗਏ ਫਿਰ?
ਸਰ, ਗੱਲ ਇਸ ਤਰ੍ਹਾਂ ਸੀਗੀ, ਇਹਨਾਂ ਨੇ ਪਹਿਲਾਂ ਸਾਨੂੰ ਪ੍ਰਸ਼ਾਸਨ ਨੇ ਪਿੱਛੇ ਰੋਕਿਆ ਸੀਗਾ। ਚਲੋ ਉਸ ਤੋਂ ਬਾਅਦ ਇਹ ਧੱਕਾ ਮੁੱਕੀ ਹੋਈ, ਜੋ ਗੱਲਬਾਤ ਕਰਕੇ ਅਸੀਂ ਇੱਥੇ ਤੱਕ ਆਉਣ 'ਚ ਕਾਮਯਾਬ ਹੋ ਗਏ। ਪਰ ਪ੍ਰਸ਼ਾਸਨ ਕਹਿੰਦਾ ਜਿਹੜੀ ਸਾਨੂੰ ਵੀ ਉੱਧਰੋਂ ਆਰਡਰ ਹੈ ਵੀ ਜਿਹੜੇ ਇਹਨਾਂ ਨੂੰ ਹੈ ਵੀ ਉਹ ਲਾਈਨਾਂ ਤੇ ਨਹੀਂ ਜਾਣ ਦੇਣਾ, ਨਹੀਂ ਜੇ ਤੁਸੀਂ ਲਾਈਨਾਂ ਜਾਓਗੇ ਤਾਂ ਤੁਹਾਨੂੰ ਅਰੈਸਟ ਕਰਕੇ ਅਸੀਂ ਲੈ ਜਾਵਾਂਗੇ, ਜਾਂ ਤੁਸੀਂ ਇੱਥੇ ਬੈਠ ਕੇ ਆਪਣਾ ਜੋ ਰੋਸ ਹੈ ਪ੍ਰਦਰਸ਼ਨ ਕਰ ਸਕਦੇ ਆ। ਚਲੋ ਫਿਰ ਅਸੀਂ ਇਹ ਸੋਚਿਆ ਵੀ ਚਲੋ ਇੱਥੇ ਬੈਠ ਕੇ ਰੋਸ ਪ੍ਰਦਰਸ਼ਨ ਕਰੀਏ, ਬੱਸਾਂ ਵਿੱਚ ਜਾਣ ਨਾਲੋਂ ਤਾਂ ਅਸੀਂ ਆਪਣਾ ਰੋਸ ਤਾਂ ਕਰੀਏ ਇੱਥੇ ਬੈਠ ਕੇ, ਜੋ ਸਰਕਾਰ ਦੇ ਕੰਨਾਂ ਤੱਕ ਜਾਵੇ।
ਨਹੀਂ ਪ੍ਰਧਾਨ ਸਾਹਿਬ, ਜੇ ਤੁਸੀਂ ਲਾਈਨਾਂ ਤੇ ਨਹੀਂ ਜਾਣਾ ਫਿਰ ਤਾਂ ਰੋਸ ਤੁਸੀਂ ਕਿਤੇ ਵੀ ਕਰ ਸਕਦੇ ਸੀਗੇ। ਜੇ ਤੁਸੀਂ ਲਾਈਨਾਂ 'ਤੇ ਨਹੀਂ ਬੈਠਣਾ ਹੈਗਾ।
ਦੇਖੋ ਸਰ, ਗੱਲ ਇਸ ਤਰ੍ਹਾਂ ਨਹੀਂ, ਕੋਸ਼ਿਸ਼ ਕਰਨਾ ਸਾਡਾ ਫਰਜ਼ ਸੀਗਾ, ਅਸੀਂ ਕੀਤਾ ਵੀ ਹੈ। ਕਾਲ ਵੀ ਸਾਡੀ ਇਹ ਸੀਗੀ ਰੇਲਵੇ ਤੇ ਜਾਵਾਂਗੇ, ਪਰ ਜਦੋਂ ਕਈ ਜਗ੍ਹਾ ਵੀ ਹੈ ਜਾਂ ਟਕਰਾਅ ਹੋਣ ਕਰਕੇ ਤੇ ਉਹ ਵੀ ਅਸੀਂ ਵੀ ਚਾਹੁੰਦੇ ਵੀ ਟਕਰਾਅ ਨਾ ਹੋਵੇ ਕਿਸੇ ਨਾਲ, ਕੋਈ ਘਟਨਾ ਨਾ ਵਾਪਰੇ ਇਸ ਤਰ੍ਹਾਂ ਦੀ।
ਕਿਹੜੀਆਂ ਕਿਹੜੀਆਂ ਮੰਗਾਂ, ਕਿਹੜੀਆਂ ਕਿਹੜੀਆਂ ਨੇ?
ਮੰਗਾਂ ਸਾਡੀ ਇੱਕ ਤਾਂ ਸੀਗੀ ਆਪਣਾ ਬਿਜਲੀ ਸੋਧ ਬਿੱਲ 2025, ਚਿੱਪ ਵਾਲਾ ਮੀਟਰ ਹੋ ਗਿਆ, ਤੇ Punjab ਸਰਕਾਰ ਦਾ ਵਿਰੋਧ ਸੀਗਾ ਜੋ ਸਰਕਾਰੀ ਜ਼ਮੀਨਾਂ ਵੇਚਣ ਲੱਗੀ ਹੈ। ਇਹ ਆ ਮੇਨ ਅੱਜ ਇਹ ਤਿੰਨ ਮੰਗਾਂ ਸੀਗੀਆਂ, ਤੇ ਇੱਕ ਅੱਗੇ 10 ਦਸੰਬਰ ਦੀ ਕਾਲ ਹੈ ਜਿਹੜੀ ਚਿੱਪ ਵਾਲੇ ਮੀਟਰ ਪੱਟ ਕੇ ਜਮ੍ਹਾਂ ਕਰਾਉਣੇ ਬਿਜਲੀ ਬੋਰਡ ਦੇ ਵਿੱਚ।
ਪ੍ਰਧਾਨ ਸਾਹਿਬ, ਬਾਕੀ ਜਥੇਬੰਦੀਆਂ ਨੇ ਤੁਹਾਡਾ ਸਾਥ ਕਿਉਂ ਨਹੀਂ ਦਿੱਤਾ ਅੱਜ?
ਸਰ, ਸਾਡੀ KMM ਦੀ ਕਾਲ ਸੀਗੀ, KM ਦੀ ਜਥੇਬੰਦੀ ਸਾਰੀ ਆਈ ਹੋਈਆਂ ਨੇ।
ਸਾਰੀ ਆਈ ਆਈ ਹੈ।
ਹਾਂਜੀ, ਜਿਹੜੀਆਂ ਸਾਡੀਆਂ 4-5 ਜਥੇਬੰਦੀਆਂ ਨੇੜੇ ਪੈਂਦੀਆਂ, ਚਾਹੇ ਉਹ ਆਜ਼ਾਦ ਹੋਵੇ, ਚਾਹੇ ਕ੍ਰਾਂਤੀਕਾਰੀ ਹੋਵੇ, ਚਾਹੇ ਬ੍ਰਹਮਕੇ ਹੋਵੇ, ਚਾਹੇ ਸਾਡੇ ਵਾਲੀ ਹੋਵੇ, ਚਾਹੇ ਪੰਧੇਰ ਸਾਹਿਬ ਵਾਲੀ ਇੱਕ ਸਰਸ ਕਮੇਟੀ ਹੋਵੇ, ਭਟੇੜੀ ਸਾਹਿਬ ਵਾਲੀ ਹੋਵੇ, ਆਲਰੇਡੀ ਉਹ ਸਾਰੀਆਂ ਇੱਥੇ ਆਈ ਹੋਈਆਂ ਜੀ।
ਠੀਕ ਹੈ,
ਅੱਜ ਤੁਹਾਡੇ ਨਾਲ ਕਰੀਬ ਕਰੀਬ ਕਿੰਨੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ ਇੱਥੇ ਤਕਰੀਬਨ?
ਘੱਟੋ ਘੱਟ ਸਾਡੀਆਂ ਜਿਹੜੀਆਂ KMM ਦੀਆਂ ਸਾਈਡ ਤੋਂ ਜਥੇਬੰਦੀਆਂ, ਉਹ 5-6 ਜਥੇਬੰਦੀਆਂ ਨੇ ਸਾਡੀਆਂ ਜਿਹੜੀਆਂ KM ਦੇ ਵਿੱਚ ਸੀਗੀਆਂ, ਜਿਨ੍ਹਾਂ ਦਾ ਸ਼ੰਭੂ ਸੰਘਰਸ਼ ਲੜਿਆ ਸੀਗਾ, ਉਹ ਆਲਰੇਡੀ ਇੱਥੇ ਮੌਜੂਦ ਨੇ।
ਇਹ ਹੁਣ ਸਾਡਾ ਸਮਝੌਤਾ ਹੋ ਚੁੱਕਿਆ ਪ੍ਰਸ਼ਾਸਨ ਨਾਲ ਵੀ ਤੁਸੀਂ ਲਾਈਨਾਂ ਤੇ ਨਹੀਂ ਜਾਓਗੇ।
ਨਹੀਂ, ਸਮਝੌਤਾ ਦਾ ਕਾਹਦਾ ਸਾਡਾ, ਉਹ ਗੱਲ ਇਹ ਉਹ ਜਾਣ ਨਹੀਂ ਦਿੰਦੇ ਤੇ ਟਕਰਾਉਣ ਨੂੰ ਥੋੜਾ ਦੇਖ ਕੇ ਵੀ ਚਲੋ ਆਪਾਂ ਨਾ ਰੋਸ਼ ਕਰਨਾ ਇੱਥੇ ਕਰ ਲਈ ਜਿਹੜਾ ਰੋਸ਼ ਹੈਗਾ, ਤੇ ਜੇ ਹੁਣ ਅੱਗੇ ਵਧਦੇ ਹਾਂ ਤਾਂ ਟਕਰਾਅ ਵਾਲੀ ਗੱਲ ਇਹ ਤਾਂ ਹੈ ਹੀ ਹੈ, ਨਕਚਲੀ ਗੱਲ ਹੈ ਜੀ।
ਠੀਕ ਹੈ ਜੀ, ਠੀਕ ਹੈ।
ਮੇਰਾ ਨਾਮ ਰਵਿੰਦਰ ਕੌਰ Rajpura, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ ਪਟਿਆਲਾ।
ਤੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਬਿਜਲੀ ਸੋਧ ਬਿੱਲ 2025 ਨੂੰ ਲੈ ਕੇ ਤੁਹਾਡੇ ਵੱਲੋਂ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਜਿਹੜਾ ਹੈਗਾ ਬਿਜਲੀ ਸੋਧ ਬਿੱਲ ਦੇ ਵਿਰੋਧ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ 'ਚ ਸਾਰੇ ਹੀ ਇਨਵੋਲਵ ਨੇ, ਕਿਉਂਕਿ ਇਹ ਬਿਜਲੀ ਦਾ ਜਿਹੜਾ ਮੁੱਦਾ ਹੈਗਾ ਇਹ ਇਕੱਲਾ ਕਿਸਾਨਾਂ ਨਾਲ ਜਾਂ ਮਤਲਬ ਹੈਗਾ ਕਿਸੇ, ਇਹ ਹਰ ਘਰ ਨਾਲ ਜੁੜਿਆ ਹੋਇਆ ਮਸਲਾ ਹੈਗਾ। ਔਰ ਜੇ ਇਹ ਲਾਗੂ ਹੋ ਜਾਂਦਾ ਤਾਂ ਜਿਹੜਾ ਆਪਣਾ ਇਹ 70 ਸਾਲਾਂ ਦਾ ਮੇਨਲੀ ਤਾਂ ਆਪਣਾ ਜਿਹੜਾ ਇਨਫਰਾਸਟ੍ਰਕਚਰ ਬਣਿਆ ਹੋਇਆ, ਜਦ ਤੋਂ ਅਸੀਂ ਆਜ਼ਾਦ ਹੋਏ ਹਾਂ, ਜਦ ਤੋਂ ਸਾਡੀ ਸਟੇਟ ਬਣੀ ਹੈ, ਜਿੰਨਾ ਵੀ ਸਰਮਾਇਆ ਸਾਡਾ ਬਿਜਲੀ ਬੋਰਡ ਤੇ ਲੱਗਿਆ ਹੋਇਆ, ਸਾਡੇ ਜਿਹੜੇ ਮੁਲਾਜ਼ਮ ਨੇ ਉਹ ਜਿਹੜੇ ਹੈਗੇ ਆ, ਇਹਨਾਂ ਨੇ ਉਹ ਕੱਢ ਕੇ ਪ੍ਰਾਈਵੇਟ ਜਿਹੜਾ ਕਰ ਦੇਣਾ ਸਿਸਟਮ, ਉਹ ਮੇਨ ਤਾਂ ਉਹ ਹੈਗਾ, ਕਿਉਂਕਿ ਇਹਦਾ ਪ੍ਰਭਾਵ ਹਰ ਘਰ ਤੇ ਪੈਣਾ। ਮੇਨਲੀ ਜਿਹੜੇ ਮਜ਼ਦੂਰਾਂ ਦੇ ਵੀ ਹੈਗੇ ਆ ਮੀਟਰ, ਗਰੀਬਾਂ ਦੇ ਵੀ ਹੈਗੇ ਆ। ਬਿਜਲੀ ਤੋਂ ਬਿਨਾਂ ਅੱਜ ਕੋਈ ਨਹੀਂ ਹੈਗਾ Punjab 'ਚ, ਔਰ ਇਹ ਸਭ ਨੂੰ ਪ੍ਰਭਾਵਿਤ ਕਰੂਗਾ, ਕਿਉਂਕਿ ਚਿੱਪ ਵਾਲਾ ਜਿਹੜਾ ਮੀਟਰ ਹੈਗਾ ਇਹ ਆਪਣੀ ਸੁਰੱਖਿਆ ਤੇ ਵੀ ਪ੍ਰਭਾਵ ਪਾਊਗਾ ਔਰ ਜਿਹੜਾ ਹੈਗਾ ਇਹ ਲੋਕਾਂ ਦੀ ਜੇਬ ਤੇ ਵੀ ਅਸਰ ਪਾਊਗਾ, ਕਿਉਂਕਿ ਦੇਖੇ ਹੋਏ ਆ ਅਸੀਂ ਜਿਹੜੇ ਦੂਸਰੀਆਂ ਸਟੇਟਾਂ 'ਚ ਬਿੱਲ ਇਹ ਲੱਗ ਗਏ ਆ ਮੀਟਰ, ਉਹਨਾਂ ਦਾ ਐਸਾ ਹਾਲਤ ਹੈ ਵੀ ਉਹ ਬਿਨਾਂ ਤਾਰ ਲੱਗੀ ਤੋਂ, ਬਿਨਾਂ ਕਿਸੇ ਲੋਡ ਤੋਂ ਵੀ ਉਹ ਰੀਡਿੰਗ ਕੱਢੀ ਜਾਂਦੇ ਆ। ਔਰ ਇਹਦਾ ਇੱਕ ਡਾਇਰੈਕਟ ਇਹ ਅਸਰ ਪੈਣਾ ਵੀ ਜਿਵੇਂ ਹੁਣ ਅਸੀਂ ਕਹਿ ਦਿੰਦੇ ਆ ਵੀ ਇੱਕ ਮਹੀਨਾ ਬਿੱਲ ਭਰ ਲਾਂਗੇ, ਇੱਕ ਮਹੀਨਾ ਬੱਚਿਆਂ ਦੀ ਫੀਸ ਭਰ ਲਾਂਗੇ, ਉਹ ਸਿਸਟਮ ਨਾਲ ਚੱਲਦੇ ਆ। ਬਾਕੀ ਜਿਹੜਾ ਇਹ ਡਾਇਰੈਕਟ ਅਸਰ ਜਿਹੜਾ ਇਹਨੇ ਪਾਣਾ ਵੀ ਤੁਹਾਡਾ ਫੋਨ ਵਾਲਾ ਸਿਸਟਮ ਹੋ ਜਾਊਗਾ ਇਹਦੇ ਨਾਲ। ਜਿਵੇਂ ਤੁਸੀਂ ਅੱਜ ਦੇਖਦੇ ਹੋ ਵੀ ਫੋਨ ਰੀਚਾਰਜ ਕਰਾ ਲਿਆ ਤਾਂ ਤੁਹਾਡਾ ਫੋਨ ਤੇ ਗੱਲ ਹੋ ਜਾਊਗੀ, ਨਹੀਂ ਮੇਨ ਹੈਗਾ ਵੀ ਜਦੋਂ ਇਹਦਾ ਮੀਟਰ ਦਾ ਰੀਚਾਰਜ ਖਤਮ ਹੋ ਗਿਆ ਤਾਂ ਤੁਹਾਡੀ, ਤੁਸੀਂ ਚਾਹੇ ਰੋਟੀ ਖਾ ਰਹੇ ਹੋ, ਚਾਹੇ ਨਹਾ ਰਹੇ ਹੋ, ਚਾਹੇ ਤੁਹਾਡੇ ਘਰੇ ਪ੍ਰਾਹੁਣੇ ਬੈਠੇ ਨੇ, ਤੁਹਾਡਾ ਇਹ ਬਿੱਲ ਲਾਈਟ ਕੱਟੀ ਜਾਣੀ ਹੈ ਔਰ ਤੁਹਾਡੇ ਘਰੇ ਹਨੇਰਾ ਹੋ ਜਾਣਾ। ਇਹਦਾ ਅਸਰ ਹਰ ਇੱਕ ਪਰਿਵਾਰ ਨੂੰ ਪੈਣਾ, ਨਾ ਕਿ ਇਕੱਲੇ ਕਿਸਾਨਾਂ ਨੂੰ ਪੈਣਾ। ਲੜ ਸਿਰਫ ਰਿਹਾ ਕਿਸਾਨ ਔਰ ਆਵਾਜ਼ ਚੁੱਕ ਰਿਹਾ, ਜਿਹੜਾ ਸਰਕਾਰ ਦਾ ਧੱਕਾ ਉਹਨੂੰ ਬਰਦਾਸ਼ਤ ਸਿਰਫ ਕਿਸਾਨ ਕਰ ਰਿਹਾ।
ਬੀਬੀ, ਫਿਰ ਕੀ ਗੱਲ ਆ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਕਹਿ ਰਹੇ ਹੋ ਤਾਂ ਹਰੇਕ ਬੰਦੇ ਨੂੰ ਇਹ ਤਾਂ ਘਾਟਾ ਪੈਣਾ, ਬਾਕੀ ਲੋਕ ਕਿਉਂ ਨਹੀਂ ਫਿਰ ਲੱਗ ਰਹੇ ਕਿਸਾਨਾਂ ਨਾਲ?
ਸਰ, ਬਾਕੀ ਲੋਕਾਂ ਨੂੰ ਸਮਝਣ 'ਚ ਦੇਰ ਲੱਗਦੀ ਹੈ। ਇੱਕ ਸਾਡਾ ਸਰਕਾਰਾਂ ਨੇ ਨਾ ਹਾਲਤ ਹੀ ਐਸੀ ਕਰ ਦਿੱਤੀ ਹੈ ਵੀ ਲੋਕਾਂ ਨੂੰ ਆਪਣੀ ਰੋਜੀ ਰੋਟੀ ਤੋਂ ਹੀ ਆਪਣੇ ਹੱਕ ਜਿਹੜੇ ਹੈਗੇ ਸਰਕਾਰ ਘਾਣ ਕਰਦੀ ਹੈ, ਉਹਨਾਂ ਪ੍ਰਤੀ ਉਹਨਾਂ ਦੀ ਅਵੇਅਰਨੈਸ ਘੱਟ ਹੈ ਔਰ ਉਹਨਾਂ ਕੋਲੇ ਟਾਈਮ ਹੀ ਨਹੀਂ ਹੈ ਮੇਨਲੀ ਜਿਹੜੀ।
ਅੱਜ ਜਿਸ ਤਰ੍ਹਾਂ ਜਿਹੜੇ ਹੈਗੇ ਆ ਕਿਸਾਨ ਆਗੂ ਸਵੇਰੇ ਡਿਟੇਨ ਕਰ ਲਏ ਗਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਹ ਸਰੇਆਮ ਧੱਕਾ ਦਿਖਦਾ, ਅਨਾਉਂਸ ਕੀਤੀ ਹੋਈ ਕਾਲ ਹੈ। ਇਹ ਦੇਖੋ ਨਾ, ਇੱਥੇ ਜਿਹੜੇ ਕਿਸਾਨ ਆਏ ਆ ਸਿਰਫ ਉਹਨਾਂ ਕੋਲੇ ਝੰਡੇ ਨੇ, ਕੋਈ ਉਹਨਾਂ ਕੋਲੇ ਹਥਿਆਰ ਨਹੀਂ। ਸਾਡਾ ਸਿਸਟਮ ਇੰਨਾ ਕੁ ਕਰਪਟ ਹੋ ਚੁੱਕਿਆ ਵੀ ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਨ੍ਹਾਂ ਨਾਲ ਸਾਡੇ ਬੱਚੇ ਮਰ ਰਹੇ ਆ, ਜਿਨ੍ਹਾਂ ਨਾਲ ਸਾਡੀ ਨੌਜਵਾਨੀ ਦਾ ਘਾਣ ਰਿਹਾ, ਉੱਥੇ ਸਾਡੀ ਫੋਰਸ ਨਹੀਂ ਲਗਾਈ ਹੋਈ। ਸਾਡੀ ਫੋਰਸ ਸਾਰੀ ਜਿਹੜੀ ਹੈਗੀ ਆ ਲਾਤੀ ਆ, ਉਹ ਕਿਸਾਨਾਂ ਤੇ ਲਾਤੀ ਹੈ, ਕਿਉਂਕਿ ਕਿਸਾਨ ਆਵਾਜ਼ ਚੱਕਦੇ ਨੇ ਔਰ ਇਹ ਹਰ ਇੱਕ ਗਰੀਬ ਦੀ, ਹਰ ਇੱਕ ਮਜ਼ਦੂਰ ਦੀ ਆਵਾਜ਼ ਚੱਕਦੇ। ਇਸ ਕਰਕੇ ਸਰਕਾਰ ਨੂੰ ਡਰ ਹੈ ਵੀ ਸਾਡੀ ਬੇਇੱਜ਼ਤੀ ਨਾ ਹੋਵੇ।
ਜਦ ਕਿ ਤੁਸੀਂ ਤਾਂ ਇਹ ਗੱਲ ਕਿਹਾ ਵਾ ਸੀਗਾ ਅਸੀਂ 2 ਘੰਟੇ ਵਾਸਤੇ ਬੈਠਣਾ, ਸ਼ਾਂਤਮਈ ਬੈਠਣਾ, ਫਿਰ ਵੀ ਤੁਹਾਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ।
ਬਿਲਕੁਲ ਜੀ, ਕਿਸਾਨਾਂ ਦੇ ਜਿਹੜੇ ਧਰਨੇ ਆ, ਜਿਹੜੀ ਆਵਾਜ਼ ਚੁੱਕਣ ਦਾ ਉਹਨਾਂ ਦਾ ਤਰੀਕਾ ਉਹ ਸ਼ਾਂਤਮਈ ਹੀ ਹੁੰਦਾ। ਉਹ ਕਦੇ ਵੀ ਉਹਨਾਂ ਨੇ ਰੋਸ 'ਚ ਜਾਂ ਕਿਸੇ ਤਰ੍ਹਾਂ ਦੀ ਵੀ ਆ ਕੇ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਵੀ ਸਰਕਾਰ ਦੇ ਇਨਫਰਾਸਟ੍ਰਕਚਰ ਨੂੰ ਕੋਈ ਘਾਤ ਨਹੀਂ ਲਾਈ ਹੈਗੀ। ਹਮੇਸ਼ਾ ਤੋਂ ਇਹੀ ਗੱਲ ਹੋਈ ਹੈ, ਪਰ ਸਰਕਾਰਾਂ ਨੂੰ ਇਸ ਗੱਲ ਤੋਂ ਡਰ ਲੱਗਦਾ ਕਿਉਂਕਿ ਅੱਜ ਮੀਡੀਆ ਦਾ ਯੁੱਗ ਹੈ, ਜਿਹੜੀ ਆਵਾਜ਼ ਲੋਕ ਚੱਕਣਗੇ ਉਹ ਸਾਰੇ ਦੇਸ਼ 'ਚ, ਸਾਰੇ ਦੁਨੀਆ 'ਚ ਜਾਊਗੀ। ਇਸ ਕਰਕੇ ਇਸ ਡਰ ਤੋਂ ਸਰਕਾਰ ਜਿਹੜੀ ਹੈਗੀ ਆ ਉਹ ਡਰੀ ਹੋਈ ਹੈ, ਕਿਸਾਨਾਂ ਦੇ ਰੋਹ ਤੋਂ, ਲੋਕਾਂ ਦੇ ਰੋਹ ਤੋਂ। ਇਸੇ ਕਰਕੇ ਉਹ ਦੇਖੋ ਸਾਰਾ ਸਿਸਟਮ ਤੁਸੀਂ ਦੇਖਦੇ ਹੋ ਵੀ ਓਨੇ ਲੋਕ ਨਹੀਂ ਜਿੰਨਾ ਪ੍ਰਸ਼ਾਸਨ ਇੱਥੇ ਤਪਿਆ ਹੋਇਆ।
ਠੀਕ ਹੈ।
ਦੇਖੋ, ਜਿਹੜਾ ਉਰੇ ਦਾ ਪ੍ਰੋਗਰਾਮ ਆ, ਮਤਲਬ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਜਿੱਥੇ ਵੀ ਕਰ ਰਹੀਆਂ ਪ੍ਰੋਗਰਾਮ ਗੱਡੀਆਂ ਦੀਆਂ ਲਾਈਨਾਂ ਤੇ, ਸਾਡਾ ਬਿਜਲੀ ਦਾ ਇਹ ਜਿਹੜਾ ਪ੍ਰਾਈਵੇਟ ਹੋਣਾ ਜਾ ਰਿਹਾ ਨਾ, ਉਹਦੇ ਬਾਰੇ ਅਸੀਂ ਕਹਿੰਦੇ ਵੀ ਇਹ ਸਰਕਾਰੀ ਹੋਣੀ ਚਾਹੀਦੀ ਆ। ਜਿਹੜੇ ਚਿੱਪ ਵਾਲੇ ਮੀਟਰ ਹੈ, ਉਹ ਸਾਡੇ ਲੱਗਣੇ ਨਹੀਂ ਚਾਹੀਦੇ, ਸਾਡੇ ਪੁਰਾਣੇ ਮੀਟਰ ਲੱਗਣੇ ਚਾਹੀਦੇ ਆ। ਜਿਹੜੀ ਜ਼ਮੀਨ ਹੈ, ਉਹ ਵੀ ਨਹੀਂ ਵੇਚੀ ਜਾਣੀ ਚਾਹੀਦੀ ਹੈਗੀ। ਸਰਕਾਰ ਧੱਕਾ ਕਰ ਰਹੀ ਹੈ। ਜਿਹੜੀ ਬਿਜਲੀ ਬੋਰਡ ਵਾਲੀ ਜ਼ਮੀਨ ਹੈ, ਕੋਈ 90 ਕਿੱਲੇ ਮਤਲਬ ਪਟਿਆਲੇ ਨੇ, ਉਹ ਵੇਚਣਾ ਚਾਹੁੰਦੀ ਹੈ, ਪਰ ਉਹਦੀਆਂ ਅਸੀਂ ਧਰਨੇ ਲਾ ਰਹੀ ਹੈ। ਐਸੇ ਕਰਕੇ ਅਸੀਂ ਵੀ ਕਹਿੰਦੇ ਵੀ ਇਹ ਵਿਕਣੀ ਨਹੀਂ ਚਾਹੀਦੀ ਹੈਗੀ।
ਇਸ ਸਰਕਾਰ ਦਾ ਇਹ ਜ਼ਬਰ ਹੈ ਜੀ। ਦੇਖੋ, ਇਹ ਧੱਕੇ ਤੇ ਉਤਰ ਆਈ ਹੈ ਤੇ ਜੋ ਵੀ ਸਰਕਾਰ ਹੈ ਜਿਹੜੀ ਅੰਦੋਲਨਾਂ ਚੋਂ ਜਿਹੜੀ ਇਹਨਾਂ ਚੋਂ ਨਿਕਲੀ ਹੋਈ ਸਰਕਾਰ ਹੈ, ਅੱਜ ਉਹੀ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਨਹੀਂ ਕਰਨ ਦੇ ਰਹੀ ਹੈ ਜੀ।
ਜੀ, ਤੇ ਕੀ ਅੱਗੇ ਦਾ ਜਿਹੜਾ ਸਟੈਪ ਰਹਿਣ ਵਾਲਾ ਹੈ ਜੀ ਹੁਣ?
ਸਟੈਪ ਤਾਂ ਸਰਕਾਰ ਦੇ ਹੱਥ 'ਚ ਹੈ, ਜੇ ਉਹ ਮੰਨੇਗੀ ਤੇ ਠੀਕ ਹੈ, ਨਹੀਂ ਇਹ ਤੋਂ ਵੱਧ ਕੇ ਅੱਗੇ ਅਸੀਂ ਕਰਾਂਗੇ ਤੇ 10 ਤਰੀਕ ਨੂੰ ਜਿਹੜੇ ਮੀਟਰ ਹੈ ਉਹ ਜਾਂ ਸਾਰੇ ਜਿਹੜੇ ਚਿੱਪ ਵਾਲੇ ਮੀਟਰ ਉਹ ਪੱਟ ਕੇ ਸਾਰੇ ਆਪਾਂ ਜਮ੍ਹਾਂ ਕਰਾਵਾਂਗੇ ਜੀ।
ਇਹ ਜੀ ਇਹ BKU ਵਾਲੇ ਜਿਹੜੇ ਗਰੁੱਪ ਵਾਲੇ ਹੈਗੇ ਨੇ, ਪੰਧੇਰ ਗਰੁੱਪ ਵਾਲੇ, ਉਹਨਾਂ ਨੇ ਅੱਜ ਜੰਗ ਸਿੰਘ ਭਟੇੜੀ ਨੇ ਇਹਨਾਂ ਦੇ ਪ੍ਰਧਾਨ ਤੇ ਨਾਲ ਜਗਤਾਰ ਸਿੰਘ ਬੈਂਸ ਨੇ, ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਅੱਜ ਇਹਨਾਂ ਨੇ 1 ਤੋਂ 3 ਰੇਲ ਰੋਕੋ ਦਾ ਮਤਲਬ ਇੱਥੇ ਸ਼ੰਭੂ ਰੇਲਵੇ ਸਟੇਸ਼ਨ ਤੇ ਇਹਨਾਂ ਨੇ ਕਾਲ ਦਿੱਤੀ ਸੀ। ਉਹਦੇ ਕਰਕੇ ਅਸੀਂ ਇੱਥੇ ਫੋਰਸ ਲੱਗੀ ਹੋਈ ਸੀ, ਤਾਂ ਕਰਕੇ ਹੁਣ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਸਹਿਮਤੀ ਹੋ ਗਈ ਹੈ। ਇਹ ਮਤਲਬ ਸਟੇਸ਼ਨ ਦੇ ਆਊਟਸਾਈਡ ਤੇ ਬਾਹਰ ਇੱਥੇ ਜਿੱਥੇ ਕੁਆਟਰ ਨੇ ਰੇਲਵੇ ਸਟੇਸ਼ਨ ਦੇ, ਇੱਥੇ ਆਪਣਾ ਇਹ ਪ੍ਰੋਟੈਸਟ ਕਰ ਰਹੇ ਨੇ ਤੇ ਇਹ 3 ਵਜੇ ਤੱਕ ਕਰਨਗੇ।
ਰੇਲਵੇ ਟਰੈਕ ਤੇ ਨਹੀਂ ਜਾਣ ਦਿੱਤਾ?
ਰੇਲਵੇ ਟਰੈਕ ਖਾਲੀ ਹੈ ਜੀ ਬਿਲਕੁਲ। ਉਹ ਇਹਨਾਂ ਨੂੰ ਦੱਸਤਾ ਵੀ ਉਹ ਤੁਸੀਂ ਜੇ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਅਸੀਂ ਡਿਟੇਨ ਕਰਾਂਗੇ, ਅਰੈਸਟ ਵੀ ਕਰਾਂਗੇ ਤੁਹਾਨੂੰ, ਤੇ ਇਹਨਾਂ ਨੇ ਲੀਡਰ ਨੇ ਸਾਡੀ ਗੱਲ ਮੰਨ ਲਈ ਹੈ ਤੇ ਹੁਣ ਇੱਥੇ ਆਪਣਾ ਪ੍ਰੋਟੈਸਟ ਕਰਨਗੇ।
ਕੋਈ ਹੁਣ ਤੱਕ ਲੱਗਿਆ ਕੁਝ ਵੀ ਕੋਈ ਗੱਲਬਾਤ ਇਦਾਂ ਦੀ, ਕੋਈ ਹੁੱਲੜਬਾਜੀ ਜਾਂ ਕੋਈ ਹੋਰ ਕੋਈ ਅਣਸੁਖਾਵੀਂ ਘਟਨਾ ਦਾ ਕੋਈ ਲੱਗਿਆ ਹੋਵੇ?
ਨਹੀਂ ਜੀ, ਅਜੇ ਤੱਕ ਠੀਕ ਠਾਕ ਹੈ। ਇਹਨਾਂ ਲੀਡਰਸ ਨਾਲ ਗੱਲ ਹੋ ਗਈ ਸੀਗੀ ਤੇ ਇਹਨਾਂ ਨੇ ਸਾਰੇ ਜਿਹੜੇ ਬੰਦੇ ਬਿਠਾ ਲਏ ਇਹਨਾਂ ਨੇ ਆਪਣੇ।
ਸਰ, ਜਿਹੜੀ ਇਸ ਟਾਈਮ ਦੇ ਵਿੱਚ ਕੋਈ ਰੇਲ ਕਿਸੇ ਪਾਸੇ ਹੋਵੇ, ਫਿਰ ਉਹ ਆਊਗੀ ਕਿ ਰੇਲਾਂ ਬੰਦ ਕੀਤੀਆਂ ਹੋਈਆਂ ਜੀ?
ਦੇਖੋ ਜੀ, ਉਹ ਰੇਲਵੇ ਵਾਲੇ ਦੇਣਗੇ, ਸਾਡੇ ਵੱਲੋਂ ਕਲੀਅਰ ਹੈ ਰੇਲਵੇ ਟਰੈਕ, ਠੀਕ ਹੈ ਨਾ?
ਨਹੀਂ, ਪੂਰੇ Punjab 'ਚ ਹੀ ਇਸ ਤਰ੍ਹਾਂ ਕਿ ਜਾਂ
ਹਾਂ, ਹੈਗੀ ਹੈ ਜੀ ਕਾਲ ਕਾਫੀ ਜਗ੍ਹਾ ਤੇ।
ਨਹੀਂ, Punjab ਦੇ ਵਿੱਚ ਰੇਲਵੇ ਟਰੈਕ ਤੇ ਜਾਣ ਨਹੀਂ ਦਿੱਤਾ ਕਿਸਾਨਾਂ ਨੂੰ, ਕੋਈ ਹੈ ਇਦਾਂ ਦੀ ਇਨਫੋਰਮੇਸ਼ਨ ਕਿ ਜਾਂ?
ਦੇਖੋ ਜੀ, ਮੈਨੂੰ ਤਾਂ ਜ਼ਿਆਦਾ ਆਪਣੇ ਬਾਰੇ ਪਤਾ, ਇਹਦੀ ਇਨਫੋਰਮੇਸ਼ਨ ਤੁਹਾਨੂੰ ਜ਼ਿਆਦਾ ਹੋਊਗੀ। ਅਸੀਂ ਇੱਥੇ ਮਤਲਬ ਸ਼ੰਭੂ ਏਰੀਏ 'ਚ ਇਹਨਾਂ ਨੂੰ ਮਤਲਬ ਰੇਲ ਟਰੈਕ ਤੇ ਨਹੀਂ ਬੈਠਣ ਦਿੱਤਾ।
ਧਰਨੇ ਦੇ ਚੱਲਦੇ ਹੋਏ ਅੱਜ ਕਿੰਨੇ ਕੁ ਆਪਣੇ ਪੁਲਿਸ ਜਵਾਨ ਜਿਹੜੇ ਹੈਗੇ ਨੇ ਜੀ ਇੱਥੇ ਲੱਗੇ ਹੋਏ ਨੇ ਜਾਂ ਕਿੱਥੋਂ ਕਿੱਥੋਂ ਆਈ ਹੋਈ ਪੁਲਿਸ?
ਮਤਲਬ ਇਹ ਤਾਂ
ਇਹ ਸਫੀਸ਼ੀਐਂਟ ਫੋਰਸ ਹੈਗੀ ਆ ਜੀ, SHOs ਹੈਗੇ ਨੇ, ਹੋਰ ਰਿਜ਼ਰਵ ਮੰਗਾਈ ਹੋਈ ਹੈ, ਜਿੰਨੀ ਫੋਰਸ ਹੈ, ਲੇਡੀ ਫੋਰਸ ਹੈਗੀ, ਸਫੀਸ਼ੀਐਂਟ ਫੋਰਸ ਹੈਗੀ ਹੈ ਜੀ।
ਸਰ, ਇਹ ਤਾਂ ਇਹ ਕਨਫਰਮ ਹੈ ਵੀ ਤੁਸੀਂ ਰੇਲਵੇ ਤੱਕ ਰੇਲਵੇ ਲਾਈਨ ਤਾਂ ਨਹੀਂ ਜਾਣ ਦੋਗੇ?
ਬਿਲਕੁਲ ਨਹੀਂ ਜੀ, ਬਿਲਕੁਲ ਜੀ, ਇੱਕ ਪਰਸਨ ਨਹੀਂ, ਸਾਡਾ ਕਾਰਡਨ ਹੋਇਆ ਹੋਇਆ, ਕੋਈ ਵੀ ਨਹੀਂ ਜਾਏਗਾ। ਸਾਡੀ ਗੱਲ ਮੰਨ ਲਈ ਹੈ ਇਹਨਾਂ ਨੇ, ਇੱਥੇ ਹੀ ਬੈਠਣਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ। ਆਪਾਂ ਖੜੇ ਹਾਂ ਸ਼ੰਭੂ ਰੇਲਵੇ ਸਟੇਸ਼ਨ ਤੇ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਬਿਜਲੀ ਸੋਧ ਬਿੱਲ ਨੂੰ ਲੈ ਕੇ ਰੇਲਵੇ ਟਰੈਕ ਜਾਮ ਕਰਨ ਦਾ ਸੱਦਾ ਦਿੱਤਾ ਗਿਆ ਸੀ। ਕਿਸਾਨਾਂ ਵੱਲੋਂ 1 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਸੱਦਾ ਦਿੱਤਾ ਗਿਆ ਸੀ, ਪਰ ਪੁਲਿਸ ਫੋਰਸ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਰੇਲਵੇ ਸਟੇਸ਼ਨ ਤੋਂ ਪਹਿਲਾਂ ਹੀ ਪਹੁੰਚੀ ਸੀਗੀ, ਜਿਨ੍ਹਾਂ ਨੇ ਕਿਸਾਨਾਂ ਨੂੰ ਰੇਲਵੇ ਸਟੇਸ਼ਨ ਤੱਕ ਤੋਂ ਪਹਿਲਾਂ ਹੀ ਰੇਲਵੇ ਟਰੈਕ ਤੱਕ ਜਾਣ ਨਹੀਂ ਦਿੱਤਾ ਹੈਗਾ ਤੇ ਇਸ ਕਰਕੇ ਕਿਸਾਨਾਂ ਨੇ ਰੇਲਵੇ ਸਟੇਸ਼ਨ ਤੋਂ ਪਿੱਛੇ ਹੀ ਸ਼ਾਂਤਮਈ ਢੰਗ ਨਾਲ ਆਪਣਾ ਜਿਹੜਾ ਧਰਨਾ ਹੈਗਾ ਉਹ ਸ਼ੁਰੂ ਕਰਤਾ। ਕਿਸਾਨ ਆਪਣੀ ਤਕਰੀਰਾਂ ਕਰ ਰਹੇ ਹੈ। ਕਿਸਾਨ ਦੱਸ ਰਹੇ ਵੀ ਬਿਜਲੀ ਸੋਧ ਬਿੱਲ ਦੇ ਕੀ ਕੀ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਹੋਣੇ ਹੈ। ਉਹਨਾਂ ਨੇ ਆਮ ਲੋਕਾਂ ਨੂੰ ਵੀ ਸੱਦਾ ਦਿੱਤਾ ਕਿ ਇਹ ਜਿਹੜੀ ਮੰਗ ਹੈਗੀ, ਇਕੱਲੇ ਕਿਸਾਨਾਂ ਦੀ ਮੰਗ ਨਹੀਂ ਹੈਗੀ, ਇਹ ਸਾਰੇ ਲੋਕਾਂ ਦੀ ਮੰਗ ਹੈ। ਪਰ ਇਸ ਤੋਂ ਬਾਵਜੂਦ ਵੀ ਕਿਸਾਨ ਜਿਹੜੇ ਹੈਗੇ ਆ ਉਹ ਆਪਣੀ ਜਿੱਦ, ਆਪਣੀ ਮੰਗ ਨੂੰ ਲੈ ਕੇ ਬਾਜਿੱਦ ਹੈਗੇ ਆ। ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਰੇਲਵੇ ਟਰੈਕ ਤੋਂ ਪਿੱਛੇ ਹੀ ਰੋਕ ਦਿੱਤਾ ਹੈਗਾ, ਜਿੱਥੇ ਕਿਸਾਨ ਆਗੂ ਜੰਗ ਸਿੰਘ ਭਟੇੜੀ, ਬਲਕਾਰ ਸਿੰਘ ਬੈਂਸ ਅਤੇ ਹੋਰ ਕਿਸਾਨ ਆਗੂ ਅਤੇ ਜਿਨ੍ਹਾਂ ਦੇ ਵਿੱਚ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹਨ, ਉਹ ਇੱਥੇ ਭਾਸ਼ਣ ਦੇ ਰਹੇ ਹਨ। ਤੇ ਇਹਦੇ ਵਿੱਚ ਕਿਸਾਨਾਂ ਦਾ ਕੀ ਕਹਿਣਾ ਹੈ, ਆਓ ਤੁਹਾਡੇ ਨਾਲ ਗੱਲਬਾਤ।